ਖਬਰ ਫਾਜ਼ਿਲਕਾ ਤੋਂ ਸਾਹਮਣੇ ਆ ਰਹੀ, ਜਿੱਥੇ ਅੱਜ ਅਨਾਜ ਮੰਡੀ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਬੋਰਵੈਲ ਦੇ ਵਿੱਚ ਡਿੱਗ ਪਿਆ, ਜਿਸ ਨੂੰ ਡੇਰਾ ਪ੍ਰੇਮੀਆਂ ਵੱਲੋਂ ਰੈਸਕਿਊ ਆਪਰੇਸ਼ਨ ਚਲਾ ਕੇ ਪ੍ਰਸ਼ਾਸਨ ਦੀ ਮਦਦ ਨਾਲ ਬਾਹਰ ਕੱਢ ਕੇ ਜਿਸ ਨੂੰ ਸਰਕਾਰੀ ਹਸਪੀਟਲ ਫਾਜ਼ਿਲਕਾ ਵਿਖੇ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਹੁਣ ਠੀਕ ਦੱਸੀ ਜਾ ਰਹੀ ਹੈ। ਉਧਰ ਪਰਿਵਾਰ ਦਾ ਕਹਿਣਾ ਹੈ ਕਿ ਡੇਰਾ ਪ੍ਰੇਮੀਆਂ ਵੱਲੋਂ ਬੜੀ ਜੱਦੋ-ਜਹਿਦ ਕਰਕੇ ਇਸ ਬੱਚੇ ਨੂੰ ਬੋਰਵੈਲ ਦੇ ਵਿੱਚੋਂ ਕੱਢਿਆ ਗਿਆ ਹੈ ਔਰ ਪ੍ਰਸ਼ਾਸਨ ਨੇ ਵੀ ਪੂਰਾ ਸਾਥ ਨਿਭਾਉਂਦੇ ਹੋਏ ਇਸ ਬੱਚੇ ਦੀ ਜਾਨ ਬਚਾਈ ਹੈ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਕੀ ਨਾਮ ਬੱਚੇ ਦਾ ਕੀ ਨਾਮ ਹੈ ਜਿਹੜਾ ਬੱਚਾ ਡਿੱਗਿਆ ਸੀਗਾ?
ਫਿਲਹਾਲ ਬੱਚਾ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ।
ਬੱਚੇ ਦਾ ਨਾਂ ਨਹੀਂ ਪਤਾ ਬਾਊ ਜੀ।
ਜਿਹੜੀ ਜਿਨ੍ਹਾਂ ਦਾ ਹੈਗਾ ਬੱਚਾ, ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਨਾਂ ਪਤਾ ਨਹੀਂ ਮੈਨੂੰ ਵੀ।
ਜਾਣਕਾਰ ਨੇ ਤੁਹਾਡੇ?
ਜਾਣਕਾਰ ਹੈ, ਉੱਥੇ ਝੁੱਗੀਆਂ ਹੈਗਾ, ਜਿੱਥੇ ਆਪਣੇ ਮੰਡੀ ਹੈ ਨਾ, ਮੰਡੀ ਦੇ ਗੇਟ ਦੇ ਨਾਲ ਹੀ ਮਤਲਬ ਝੁੱਗੀਆਂ ਹੈਗਾ, ਰਾਜਪਾਲ ਹੋਟਲ ਕੋਲੇ ਝੁੱਗੀਆਂ ਹੈਗਾ ਟੁੱਟੀ ਫੁੱਟੀ।
ਉੱਥੇ ਰਹਿੰਦੇ ਸੀਗੇ।
ਹਾਂ, ਕਬਾੜ ਕੁਬਾੜ ਚੁਗਦੀ ਹੈ ਤੇ ਖਾਂਦੀ ਹੈ। ਇਹਦੇ ਘਰ ਵਾਲੇ ਵੀ ਪੈਸੇ ਪੂਸੇ ਨਹੀਂ ਦਿੰਦੇ, ਆਪ ਕਮਾਉਂਦੀ, ਆਪ ਵੀ ਖਾਂਦੀ, ਬੱਚੇ ਪਾਲਦੀ।
ਕਿਸ ਤਰ੍ਹਾਂ ਹਾਦਸਾ ਕਿਸ ਤਰ੍ਹਾਂ
ਮਾਨਸਿਕ ਹਾਲਤ ਠੀਕ ਨਹੀਂ ਕੀ ਹੁੰਦੀ?
ਉਹ ਦਿਮਾਗ ਤੋਂ ਥੋੜੀ ਜਿਹੀ ਕਰੇਕ ਹੈਗੀ ਹੈ।
ਕਿੰਨੇ ਬੱਚੇ ਨੇ?
6 ਬੱਚੇ ਨੇ।
6 ਬੱਚੇ ਨੇ। ਇਹ ਕਿੰਨਵਾਂ ਬੱਚਾ ਹੈ?
यही लगा के 6, यही
ਹੂੰ।
ਇਹ ਡਿੱਗਿਆ ਕਿਵੇਂ ਬੱਚਾ ਬੋਰਵੈਲ ਦੇ ਵਿੱਚ?
ला के ये ये छोटा है सारे से।
ਬੱਚਾ ਡਿੱਗਿਆ ਕਿਵੇਂ ਆ ਬੋਰਵੈਲ ਦੇ ਵਿੱਚ?
ਖੇਡਦੇ ਸੀ ਤੋ ਉਹਨੇ ਮੋਰੇ ਦੇ ਉੱਤੇ ਨਹੀਂ ਬੋਰੀ ਬੂਰੀ ਰੱਖਿਆ ਸੀ ਜਿਹਨੇ ਨਲਕੇ ਪੱਟੇ, ਤੋ ਪਤਾ ਨਹੀਂ ਫਿਰ ਬੱਚੇ ਖੇਡਦੇ ਖੇਡਦੇ ਉੱਥੇ ਚਲਾ ਗਿਆ, ਫਿਰ ਉੱਥੇ ਡਿੱਗ ਗਏ।
ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਬੱਚਾ ਨੀਚੇ ਗਿਰ ਗਿਆ?
ਉਹ ਨਿੱਕਾ ਜਿਹਾ ਮੁੰਡਾ ਸੀ, ਇੰਨਾ ਵੱਡਾ, 3-4 ਸਾਲਾਂ ਦਾ, ਉਹਨੇ ਦੱਸਿਆ।
ਤੁਹਾਨੂੰ ਕਿਉਂ ਪਤਾ ਲੱਗਿਆ? ਤੁਹਾਨੂੰ ਕਿਉਂ ਪਤਾ ਲੱਗਿਆ?
ਉਹ ਸਾਰੇ ਭੱਜਣ ਲੱਗੇ ਨਾ ਮੰਡੀ 'ਚ ਸਾਰੇ, ਤਾਂ ਅਸੀਂ ਵੀ ਭੱਜਣ ਲੱਗੇ। ਐਵੇਂ
ਫਿਰ ਤੁਹਾਡੇ ਵੱਲੋਂ ਕਿਹਨੂੰ ਬੁਲਾਇਆ ਗਿਆ?
ਸਾਡੇ ਵੱਲ ਤਾਂ ਕੋਈ ਨਹੀਂ, ਇੱਕ ਬਹੂ ਸੀ, ਉਹੀ ਬੁਲਾਏ ਨੇ ਡੋਜਰ ਡੂਜਰ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਬੱਚੇ ਨੂੰ ਜਿਹੜਾ ਸੁਰੱਖਿਅਤ ਕੱਢ ਲਿਆ ਪੰਜਾਬ ਪੁਲਿਸ ਨੇ ਤੇ ਡੇਰਾ ਸੱਚਾ ਸੌਦਾ ਦੀ ਟੀਮ ਵੀ ਪਹੁੰਚੀ ਤੇ ਉੱਥੇ ਜਿਹੜੇ ਫਾਇਰ ਬ੍ਰਿਗੇਡ ਦੇ ਤਾਂ ਅਫਸਰ ਵੀ ਪਹੁੰਚੇ,
ਹੁਣ ਬੱਚੇ ਦੀ ਹਾਲਤ
ਆਹੋ,
ਕਿਸ ਤਰ੍ਹਾਂ ਦਾ ਕੰਮ ਲੱਗਿਆ ਤੁਹਾਨੂੰ?
ਵਧੀਆ ਲਗਾ,
ਪਤਾ ਨਹੀਂ।
ਬੱਚੇ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਹੁਣ?
ਠੀਕ ਹੈ,
ਠੀਕ ਹੈ।
ਤਾਂ ਉਸਦੀ ਜਿਹੜੀ ਮਾਤਾ ਦੇ ਵੱਲੋਂ ਜਿਹੜਾ ਬੱਚੇ ਨੂੰ ਚੱਕ ਲਿਆ ਗਿਆ, ਕੀ ਹੈ ਉਹਦੇ ਹਾਲਾਤ ਠੀਕ ਨਹੀਂ ਹੈਗੇ ਜਾਂ ਕਿਵੇਂ ਹੈ ਦਿਮਾਗੀ ਤੌਰ ਤੇ?
ਠੀਕ ਹੈ, ਠੀਕ ਹੈ। ਬੱਚੇ
ਉਹਦੀ ਮਾਤਾ ਜਿਹੜੀ ਹੈ ਜਿਨ੍ਹਾਂ ਦੇ ਨਾਲ ਤੁਸੀਂ ਆਏ ਹੋ,
वो थोड़ी सी ना दिमाग से करेक है, थोड़ा उतना समझ नहीं आती।
ਤਾਂ ਉਹਨਾਂ ਦੀ ਜਿਹੜੀ ਮਾਤਾ ਹੈ ਉਸਕੇ ਨਾਲ
ਬੰਦਾ ਹੈਗਾ ਮਿੱਠੂ ਨਾਮ ਹੈ ਉਹਦਾ, ਉਹ ਤਾਂ ਬੰਦਾ ਹੈਗਾ।
ਚੱਕ ਕੇ ਲਿਜਾਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜਾ ਹੰਗਾਮਾ ਵੀ ਦੇਖਣ ਨੂੰ ਮਿਲਿਆ।
ਬੱਚੇ ਨਾਲ ਜਿਹੜਾ ਹਾਦਸਾ ਹੈ, ਬੋਰਵੈਲ 'ਚ ਡਿੱਗਿਆ ਹੈ, ਇਹ ਕਿਸ ਤਰ੍ਹਾਂ ਡਿੱਗਿਆ ਪਤਾ ਲੱਗਿਆ ਤੇ ਕਿਵੇਂ ਬਚਾਇਆ ਗਿਆ ਜੀ?
ਸਰ, ਸਾਨੂੰ ਇੱਕ ਕਾਲ ਆਉਂਦੀ ਹੈ ਮੰਡੀ ਦੇ ਨਿਵਾਸੀਆਂ ਵੱਲੋਂ ਕਿ ਉਹ ਕਹਿੰਦੇ ਕਿ ਇੱਕ ਬੱਚਾ ਬੋਰਵੈਲ 'ਚ ਡਿੱਗ ਗਿਆ। ਸਾਡੀ ਟੀਮ ਨੂੰ ਜਿੱਦਾਂ ਹੀ ਮੈਸੇਜ ਮਿਲਦਾ, ਤੁਸੀਂ ਦੇਖ ਸਕਦੇ ਹੋ ਪੂਰੀ ਗ੍ਰੀਨੈਸ ਦੀ ਟੀਮ ਡੇਰਾ ਸੱਚਾ ਸੌਦਾ ਪੂਰੇ ਲਗਭਗ 20 ਤੋਂ 25 ਸੇਵਾਦਾਰ ਪਹੁੰਚ ਜਾਂਦੇ ਹਨ ਉੱਥੇ ਤੇ ਅਸੀਂ ਸੇਵਾ ਅਭਿਆਨ ਆਪਦਾ ਸ਼ੁਰੂ ਕਰ ਦਿੰਦੇ ਹਾਂ।
ਠੀਕ ਹੈ ਜੀ। ਅੱਜ ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਫਿਰ ਰੈਸਕਿਊ ਕੀਤਾ ਗਿਆ ਜੀ ਬੱਚੇ ਦਾ?
ਸਰ, ਬੱਚਾ ਤਕਰੀਬਨ 10 ਤੋਂ 11 ਫੁੱਟ ਦੇ ਬੋਰਵੈਲ 'ਚ ਡਿੱਗ ਚੁੱਕਿਆ ਸੀ ਤੇ ਕੋਈ ਵੀ ਅੱਗੇ ਨਹੀਂ ਆ ਰਿਹਾ ਸੀ ਤੇ ਜਿਵੇਂ ਸਾਨੂੰ ਪਤਾ ਲੱਗਿਆ ਤੇ ਸਾਡੇ ਡੇਰਾ ਸੱਚਾ ਸੌਦਾ ਨੇ ਆਏ ਨੇ, ਪਹਿਲਾਂ ਇੱਕ ਜੇਸੀਬੀ ਨੂੰ ਕਾਲ ਕਰਦੇ ਹਾਂ ਤਾਂ ਕਿ ਰਸਤਾ ਬਣਾਇਆ ਜਾਏ, ਕਿਉਂਕਿ ਬੜਾ ਤੰਗ ਖੱਡਾ ਸੀ ਉਸ ਦੇ ਅੰਦਰ, ਤਾਂ ਕਿਉਂਕਿ ਜਾ ਨਹੀਂ ਸਕਦੇ। ਅਗਰ ਜਾਣ ਵਾਲੇ ਹੁੰਦੇ ਤਾਂ ਅਸੀਂ ਕੱਢ ਵੀ ਦਿੰਦੇ ਉਹਦੇ ਚੋਂ, ਕਿਉਂਕਿ ਉਹਦੇ ਅੰਦਰ ਤਾਂ ਰਸਤਾ ਹੀ ਨਹੀਂ ਸੀ। ਉਹ ਜਿਹੜਾ 1 ਸਾਲ ਤੋਂ 1 ਤੋਂ 1.5 ਸਾਲ ਦਾ ਬੱਚਾ ਸੀ, ਉਹ ਖੁਦ ਹੀ ਫਸਿਆ ਪਿਆ ਸੀ। ਫਿਰ ਸਾਡੇ ਡੇਰਾ ਸੱਚਾ ਸੌਦਾ ਨੇ ਆਈ, ਜੇਸੀਬੀ ਨੂੰ ਕਾਲ ਕਰਦੇ ਹਾਂ, ਜੇਸੀਬੀ ਰਸਤਾ ਬਣਾਉਂਦੇ ਆ। ਉਸ ਤੋਂ ਬਾਅਦ ਅਸੀਂ ਉਸ ਖੱਡੇ 'ਚ ਉਤਰਦੇ ਹਾਂ ਤੇ ਕੱਸੀਆਂ ਨਾਲ ਰਸਤਾ ਬਣਾ ਕੇ ਤੇ ਫਿਰ ਬੱਚੇ ਨੂੰ ਕੱਢਦੇ ਹਾਂ।
ਕਿੰਨਾ ਕੁ ਸਮਾਂ ਲੱਗਿਆ ਹੋਏਗਾ?
ਤਕਰੀਬਨ 2 ਘੰਟੇ ਸਰ।
2 ਘੰਟੇ। ਬੱਚੇ ਦੀ ਹਾਲਤ ਹੁਣ ਕਿਸ ਤਰ੍ਹਾਂ ਦੱਸੀ ਜਾ ਰਹੀ ਹੈ?
ਸਰ, ਬੱਚੇ ਦੀ ਉਸ ਸਮੇਂ ਦਾ ਹਾਲਤ ਕਾਫੀ ਨਾਜ਼ੁਕ ਸੀ, ਲੇਕਿਨ ਪਰਮਾਤਮਾ ਅੱਗੇ ਸਾਡੇ ਸਾਰੇ ਡੇਰਾ ਸੱਚਾ ਸੌਦਾ ਨੇ ਪ੍ਰਾਰਥਨਾ ਕੀਤੀ ਤੇ ਮਾਲਕ ਦੀ ਦਇਆ ਨਾਲ ਹੁਣ ਬੱਚਾ ਬਿਲਕੁਲ ਸੁਰੱਖਿਅਤ ਹੈ।
ਕਿੰਨੇ ਮੈਂਬਰ ਤੁਸੀਂ ਹੈਗੇ ਹੋ ਜਿਨ੍ਹਾਂ ਨੇ ਰੈਸਕਿਊ ਕੀਤਾ ਜੀ ਤੁਹਾਡੇ ਵੱਲੋਂ?
ਸਰ, ਮੈਂਬਰ ਅਗਰ ਫਾਜ਼ਿਲਕਾ ਦੀ ਗੱਲ ਕਰੋ ਤਾਂ ਤਕਰੀਬਨ 8 ਤੋਂ 10 ਹਜ਼ਾਰ ਹੈ, ਲੇਕਿਨ ਮੈਸੇਜ ਐਮਰਜੈਂਸੀ ਸੀ ਤਾਂ ਲਗਭਗ 30 ਤੋਂ 35 ਸੇਵਾਦਾਰ ਪਹੁੰਚੇ।
ਅੱਜ ਜਿਹੜਾ ਕੀਤਾ ਗਿਆ, ਕਿੰਨੇ ਮੈਂਬਰਾਂ ਵੱਲੋਂ ਕੀਤਾ ਗਿਆ ਤੁਹਾਡੇ ਵੱਲੋਂ?
ਸਰ, ਹੁਣ ਤਕਰੀਬਨ ਦੱਸ ਰਿਹਾ 15 ਤੋਂ 20 ਸੀ, ਕਿਉਂਕਿ ਖੱਡਾ ਇੱਕ ਸੀ ਤਾਂ ਦੋ ਜਣੇ ਅੰਦਰ ਆਏ, ਬਾਕੀ ਸਾਰਿਆਂ ਨੇ ਬਾਹਰ ਪੂਰਾ ਸਾਥ ਦਿੱਤਾ ਸਾਡਾ।
ਠੀਕ ਹੈ, ਠੀਕ ਹੈ। ਕੀ ਸ਼ੁਭ ਨਾਮ ਤੁਹਾਡਾ?
ਸਰ, ਰਜਤ ਇੰਸਾ ਸਰ।
ਠੀਕ ਹੈ, ਕਿਹੜੀ ਸੰਸਥਾ, ਸੱਚਾ ਸੌਦਾ?
ਸਰ, ਅਸੀਂ ਡੇਰਾ ਸੱਚਾ ਸੌਦਾ ਸ਼ਾਹ ਸਤਨਾਮ ਗ੍ਰੀਨੈਸ ਵੈਲਫੇਅਰ ਫੋਰਸ ਟੀਮ ਵੱਲੋਂ ਜੀ।
ਠੀਕ ਹੈ, thank you.
ਤੇ ਖੱਡ ਮਾਰ ਕੇ ਸਾਨੂੰ ਕੱਢਣਾ ਜਿਹੜਾ ਆਸਾਨੀ ਨਾਲ ਹੁੰਦਾ ਹੈ, ਜਿਹੜਾ ਅਸੀਂ ਤੁਰੰਤ ਸਾਰੇ ਸਟਾਫ ਨੇ ਮਿਹਨਤ ਕਰਕੇ, ਬਾਕੀ ਹੋਰ ਐਨਜੀਓ ਵੀ ਸੀ ਸਾਥ ਮੇਂ, ਪੰਜਾਬ ਪੁਲਿਸ ਦੇ ਵੀ ਨਾਲ ਪੂਰਾ ਸਹਿਯੋਗ ਦੇ ਕੇ ਵੀ ਆਪ ਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਬੱਚੇ ਦੀ ਜਾਨ ਬਚਾ ਲਈ।
ਸਰ, ਲਗਭਗ ਕਿੰਨੇ ਕੁ ਟਾਈਮ ਦੇ ਵਿੱਚ ਤੁਹਾਡੇ ਵੱਲੋਂ ਜਿਹੜਾ ਉੱਥੇ ਪਹੁੰਚ ਕਰ ਲਈ ਗਈ ਸੀ ਜੀ?
ਬਸ 2-3 ਮਿੰਟ, ਜਦੋਂ ਸਾਨੂੰ ਕਾਲ ਗਈ ਸੀ 2 ਮਿੰਟ ਮੈਂ ਪਹੁੰਚ ਗਿਆ।
ਤਾਂ ਤੁਸੀਂ ਅਕਸਰ ਹੀ ਦੇਖਦੇ ਹੋ ਜਿਹੜੀ ਫਾਇਰ ਬ੍ਰਿਗੇਡ ਆ ਉਹ ਬਿਲਕੁਲ ਜਿਹੜੀ ਸਪੀਡ ਦੇ ਨਾਲ।